ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਜੀ।
ਕੀ ਅੱਜ ਜਿਹੜਾ ਤੁਹਾਨੂੰ ਹਸਪਤਾਲ ਆਉਣਾ ਪਿਆ, ਕੀ ਮੁੱਦਾ ਹੈਗਾ?
ਇਹ ਬਾਬਾ ਸਾਡਾ ਭਰਾ ਹੈਗਾ ਵਾ, ਉਹ ਕੁੱਟਮਾਰ ਉਹਨੇ ਬੱਚੀ ਦੇ ਨਾਲ ਕੀਤੀ ਉਹਦੇ ਘਰ ਦੀ ਨੇ।
ਕੀ ਨਾਮ ਬਾਬੇ ਦਾ?
ਬਾਬੇ ਦਾ ਨਾਮ ਸੋਨੂ ਬਾਬਾ।
ਕਿੱਥੇ ਰਹਿ ਰਿਹਾ ਵਾ?
ਉਹ ਡੀਸੀ ਦੀ ਕੋਠੀ ਦੇ ਦਰਬਾਰ ਦੇ ਅੰਦਰ ਉੱਥੇ ਸੇਵਾ ਕਰਦਾ ਵਾ।
ਡੀਸੀ ਦੀ ਕੋਠੀ ਦੇ ਅੰਦਰ?
ਹਾਂਜੀ।
ਤੇ ਰਹਿੰਦਾ ਕਿੱਥੇ ਆ?
ਤੇ ਇਹ ਸੁੰਦਰ ਨਗਰ ਰਹਿੰਦਾ ਜੀ।
ਠੀਕ ਹੈ ਜੀ। ਕੀ ਗੱਲ ਹੋਈ ਹੁਣ ਦੱਸੋ।
ਉਹਨਾਂ ਦੀ ਵਾਈਫ ਜਿਹੜੀ ਆ, ਉਹਨਾਂ ਦੇ ਰੱਖੀ ਹੋਈ ਆ, ਇੱਕ ਜਨਾਨੀ ਰੱਖੀ ਹੋਈ ਆ।
ਹਾਂਜੀ।
ਉਹ ਨਜਾਇਜ਼, ਉਹਨੇ ਮੇਰੀ ਬੱਚੀ ਨਾਲ ਕੁੱਟਮਾਰ ਕੀਤੀ ਆ ਜੀ। ਜੇ ਉਹਨੂੰ ਪੁੱਛਿਆ ਤਾਂ ਉਹਨੇ ਮੇਰੇ ਇੱਥੇ ਮੱਥੇ ਦੇ ਉੱਤੇ ਬੈਸਬਾਲ ਮਾਰਿਆ ਜੀ।
ਇਹ ਕਿੱਦਣ ਦੀ ਗੱਲ ਆ?
ਇਹ 13 ਤਰੀਕ ਦੀ ਰਾਤ ਨੂੰ ਮੇਲਾ ਸੀਗਾ ਉਹਨਾਂ ਦੇ 13 ਤਰੀਕ ਨੂੰ।
ਅੱਛਾ ਜੀ।
ਤੇ ਰਾਤ ਨੂੰ ਹੋਈ ਜੀ ਇਹ ਗੱਲ।
13 ਦਸੰਬਰ?
ਹਾਂਜੀ।
ਠੀਕ ਹੈ ਜੀ। ਕੀ ਗੱਲ ਹੋਈ, ਕੁੱਟਮਾਰ ਕੀਤੀ ਤੁਹਾਡੀ ਬੇਟੀ ਨਾਲ?
ਉਹ ਆਪਣੀ ਬੱਚੀ ਉੱਥੇ ਘਰ ਦੀ ਨੂੰ, ਇੱਕ ਦੋ ਘਰ ਵਾਲੀਆਂ ਉਹਦੀ, ਇੱਕ ਦੇ ਉੱਤੇ ਦਬਾਅ ਪਾਉਂਦਿਆ ਹੈਗਾ ਜੀ।
ਅੱਛਾ ਜੀ।
ਮੈਂ ਉਹਨੂੰ ਪੁੱਛਿਆ ਵੀ ਇਹ ਕਿਉਂ ਰੋਂਦੀ ਆ, ਇਹਨੂੰ ਕਿਉਂ ਕੀ ਕਹਿੰਦੇ ਤੁਸੀਂ? ਤੇ ਉਹ ਦੂਸਰੀ ਘਰ ਵਾਲੀ ਜਿਹੜੀ ਹੁਣ ਲਿਆਂਦੀ ਪਈ ਆ ਨੇ, ਨਜਾਇਜ਼ ਰੱਖੀ ਪਈ ਆ, ਉਹਨੇ ਉਹ ਗੱਲ ਬਸ ਇੰਨੀ ਮਾੜੀ ਜਿਹੀ ਕੀਤੀ ਉਹਦੇ ਨਾਲ ਵੀ ਇਹਨੂੰ ਕਿਉਂ, ਪਹਿਲੀ ਨੂੰ ਕਿਉਂ ਕੀ ਕਹਿੰਦੇ, ਉਹ ਰੋਣ ਕਾਹਤੋਂ ਡਈ ਆ? ਉਹਨੇ ਚੱਕ ਕੇ ਤੇ ਨਾਲ ਦੀ ਨੇ ਮੇਰੇ ਬੈਸਬਾਲ ਮੱਥੇ ਮਾਰਿਆ। ਮੇਰੀ ਬੱਚੀ ਕੋਲੋਂ ਦੇਖਿਆ ਨਹੀਂ ਗਿਆ। ਬੱਚੀ ਮੇਰੀ ਉਹਨਾਂ ਦੇ ਖਿਲਾਫ ਬੋਲੀ ਆ ਤੇ ਉਹਨਾਂ ਨੇ ਉਹਨੂੰ
ਬੱਚੀ ਤੁਹਾਡੀ ਕਿੰਨੀ ਉਮਰ ਆ, ਬਾਲਗ ਆ ਕਿ ਨਾਬਾਲਗ ਆ?
ਨਾਬਾਲਗ।
ਨਾਬਾਲਗ।
ਕਿੰਨੀ ਉਮਰ ਆ?
16ਵਾਂ ਸਾਲ, 17ਵੇਂ ਚ ਲੱਗੀ ਆ।
ਠੀਕ ਹੈ ਜੀ।
17ਵੇਂ ਚ ਲੱਗੀ ਆ ਔਰ ਆਪਣੀ ਵਾਈਫ ਨੂੰ ਉਹਨਾਂ ਨੇ ਦਬਾ ਕੇ ਰੱਖਿਆ ਹੋਇਆ ਵਾ।
ਹੋਰ ਬਾਬੇ ਤੋਂ ਇਲਾਵਾ ਹੋਰ ਕਿੰਨੇ ਕੁੱਟਿਆ ਤੁਹਾਡੀ ਬੱਚੀ ਨੂੰ?
ਇੱਕ ਉਹਦੀ ਸਿਸਟਰ ਸੀਗੀ ਛੋਟੀ ਜੀ।
ਜਿਹੜੀ ਉਹਨਾਂ ਦੀ ਮਤਲਬ ਜਨਾਨੀ ਨਜਾਇਜ਼ ਸਬੰਧ ਚ ਰੱਖੀ ਆ ਨਾ, ਉਹਨਾਂ ਦੀ ਭੈਣ ਵੀ ਆਈ ਸੀ ਔਰ ਹਾਂਜੀ, ਦੋਨਾਂ ਨੇ ਫੜ ਕੇ ਕੁੜੀ ਨੂੰ ਬਹੁਤ ਬੁਰੇ ਤਰੀਕੇ ਨਾਲ ਵਾਲਾਂ ਤੋਂ
ਹਾਂਜੀ।
ਇੱਕ ਨਾਲ ਮੁੰਡਾ ਸੀਗਾ ਹੋਰ ਜੀ ਉਹਨਾਂ ਦਾ।
ਜਿਹੜੀ ਕੋਠੀ ਦੀ ਦੱਸਦੇ ਡੀਸੀ ਸਾਹਿਬ ਦੇ ਅੰਦਰ ਦਰਬਾਰ ਹੈਗਾ, ਡੀਸੀ ਸਾਹਿਬ ਦੇ ਇੱਕ ਜ਼ਿਲ੍ਹੇ ਦੇ ਪੂਰੇ ਮਾਲਕ ਹੁੰਦੇ ਆ, ਕਿ ਡੀਸੀ ਸਾਹਿਬ ਤੱਕ ਤੁਸੀਂ ਕੋਈ ਅਪਰੋਚ ਨਹੀਂ ਕੀਤੀ?
ਮੈਂ ਨਾ ਸਹੀ ਗੱਲ ਦੱਸਾਂ, ਪਹਿਲਾਂ ਵੀ ਮੇਰੇ ਨਾਲ ਮਾਰ ਕੁਟਾਈਆਂ ਬਹੁਤ ਹੁੰਦੀਆਂ ਰਹੀਆਂ। ਇਹੀ ਬਾਬਾ ਸੋਨੂ ਬਾਬਾ ਹੀ ਮੈਨੂੰ ਮਾਰ ਕੁਟਾਈਆਂ ਬਹੁਤ ਕਰਦਾ ਰਿਹਾ ਸੀਗਾ। ਵਾਲਾਂ ਤੋਂ ਧੂ ਧੂ ਮੈਨੂੰ ਕੁੱਟਣਾ ਮਾਰਨਾ। ਮੇਰਾ ਚਲੋ ਹੁਣ 4 ਸਾਲ ਹੋ ਗਏ, ਮੇਰਾ ਡਿਵੋਰਸ ਹੋ ਗਿਆ ਸੀ, ਬੱਚੇ ਆਪਣੇ ਪਾਪਾ ਕੋਲ ਰਹਿੰਦੇ ਸੀ। ਇਹਨਾਂ ਨੂੰ ਬੁਲਾਇਆ ਸੀਗਾ ਕਿ ਮੇਲੇ ਤੇ ਆਇਓ, ਔਰ ਬੱਚੇ ਆਪਣੇ ਪਾਪਾ ਨਾਲ ਗਏ ਉੱਥੇ ਮੇਲੇ ਤੇ ਮੱਥਾ ਟੇਕਣ। ਆਪੇ ਹੀ ਘਰੇ ਬੁਲਾਇਆ ਵਾ। ਪਹਿਲਾਂ ਉੱਥੋਂ ਉਗਰਾਹੀਆਂ ਇਕੱਠੀਆਂ ਕਰਦਾ ਵਾ, ਫਿਰ ਉੱਥੇ ਘਰੇ ਮੇਲਾ ਕਰਦਾ ਵਾ ਔਰ ਸਾਰੀਆਂ ਸੰਗਤਾਂ ਨੂੰ ਸ਼ਰਾਬਾਂ ਪਿਲਾ ਕੇ, ਆਪਣੀ ਜਨਾਨੀ ਨੂੰ ਨਾਲ ਬਿਠਾ ਕੇ ਸ਼ਰਾਬਾਂ ਪਿਲਾਉਂਦਾ ਵਾ। ਔਰ ਉਹ ਜਨਾਨੀ ਸ਼ਰਾਬ ਪੀ ਕੇ, ਜਦੋਂ ਸ਼ਰਾਬ ਪੀ ਲੈਂਦੀ ਆ ਨਾ, ਉਹ ਇੰਨੀ ਕੁ ਗਲਤ ਤਰੀਕੇ ਨਾਲ ਸਾਰਿਆਂ ਨਾਲ ਬਿਹੇਵ ਕਰਦੀ, ਉਹ ਦੇਖਦੀ ਨਹੀਂ ਵੀ ਕੋਈ ਬੰਦਾ ਵਾ, ਕੋਈ ਵੱਡਾ ਵਾ, ਛੋਟਾ ਵਾ। ਔਰ ਇੰਨੇ ਬੁਰੇ ਤਰੀਕੇ ਨਾਲ ਮਤਲਬ ਮੇਰੀ ਬੱਚੀ ਨੂੰ ਮਾਰਿਆ ਵਾ ਨਾ, ਮਤਲਬ ਵਾਲਾਂ ਤੋਂ ਧੂ ਧੂ ਕੇ ਗਲ ਘੁੱਟਿਆ, ਕੁੜੀ ਬੇਹੋਸ਼ ਹੋ ਗਈ ਮੇਰੀ।
ਤੇ ਹੁਣ ਇਦਾਂ ਦੇ ਢੋਂਗੀ ਬਾਬਿਆਂ ਤੋਂ ਪ੍ਰਸ਼ਾਸਨ ਦੇ ਕੋਲੋਂ, ਸਰਕਾਰਾਂ ਦੇ ਕੋਲੋਂ ਕੀ ਤੁਸੀਂ ਮੰਗ ਕਰਦੇ ਆ?
ਮੇਰੀ ਭਾਜੀ ਇਹੀ ਮੰਗ ਆ, ਮੇਰੀ ਬੱਚੀ ਨੂੰ ਇਨਸਾਫ ਚਾਹੀਦਾ। ਨਾਬਾਲਗ ਬੱਚਾ ਵਾ। ਦੇਖੋ, ਅੱਜ ਉਹਨੇ ਗਲ ਘੁੱਟਿਆ ਉਹਦੇ, ਸ਼ਰਾਬ ਪੀ ਕੇ ਉਹਨੂੰ ਵਾਲ ਪੁੱਟ ਸਕਦੀ, ਉਹ ਮਾਰ ਵੀ ਸਕਦੀ ਸੀ, ਉਹ ਬੱਚਾ ਮਰ ਸਕਦਾ ਸੀ।
ਇਹ ਕਿਹੜੇ ਕਿਹੜੇ ਦੋਸ਼ੀ ਤੁਸੀਂ ਉਹਨਾਂ ਦੇ ਖਿਲਾਫ ਕਾਰਵਾਈ ਚਾਹੁੰਦੇ ਹੋ ਨਾਲ ਲਓ?
ਅਸੀਂ ਦੋਸ਼ੀ ਸੁਰਜਨ ਸਿੰਘ, ਜਿਹਨੇ ਉਹਨੂੰ ਨਜਾਇਜ਼ ਸਬੰਧ 'ਚ ਆਪਣੇ ਘਰੇ ਰੱਖਿਆ, ਠੀਕ ਹੈ ਜੀ। ਔਰ ਉਹ ਜਨਾਨੀ ਇੰਨੀ ਕਾਤਲਾਨਾ ਹਮਲਾ ਕਰਦੀ ਹੈ।
ਹਾਂਜੀ, ਬਾਬੇ ਦਾ ਨਾਮ
ਸੁਰਜਨ ਸਿੰਘ।
ਠੀਕ ਹੈ ਜੀ।
ਔਰ ਜਨਾਨੀ ਇੰਨੀ ਕਾਤਲਾਨਾ ਹਮਲਾ ਕਰਦੀ ਹੈ ਨਾ ਕਿ ਮੇਰੇ ਸਹੁਰਾ ਸਾਹਿਬ ਇਸ ਤੋਂ ਬਾਅਦ ਜੀ ਦੇਖੋ, ਇਦਾਂ ਵਾ ਕਿ ਮੇਰੇ ਸਹੁਰੇ ਸਾਹਿਬ ਦੇ ਵੀ ਉਹਨੇ ਨੱਕ ਤੇ ਮੁੱਕੇ ਮਾਰੇ ਸੀ, ਅੱਜ ਤੋਂ 1 ਸਾਲ ਪਹਿਲਾਂ ਦੀ ਗੱਲ ਆ।
ਇਸ ਤੋਂ ਇਲਾਵਾ ਨੈਕਸਟ ਦੱਸੋ।
ਔਰ ਉਸ ਟਾਈਮ ਸੋਨੂ ਬਾਬੇ ਨੇ ਇੱਕ ਢੋਂਗ ਕੀਤਾ ਸੀ, ਝੂਠੀ ਦਵਾਈ, ਮੇਰੇ ਕੋਲੋਂ ਹੀ ਹੈਲਪ ਮੰਗਦਾ ਸੀ, ਮੇਰੇ ਭਾਬੀ ਮੈਨੂੰ ਬਚਾ ਲਓ, ਮਤਲਬ ਮੇਰੇ ਵੱਲ ਦਾ ਹੱਕ 'ਚ ਬੋਲ ਦੋ ਵੀ ਮੈਨੂੰ ਇਹ ਇਹਨਾਂ ਨੇ ਫਸਾ ਦੇਣਾ ਜਾਂ ਕਿੱਦਾਂ। ਮੈਂ ਕਿਹਾ ਦੇਖ ਤੂੰ ਗਲਤ ਕੰਮ ਕਰਦਾ, ਠੀਕ ਆ, ਫਿਰ ਵੀ ਅਸੀਂ ਉਹਦਾ ਸਾਥ ਦਿੱਤਾ, ਸਾਡੀ ਗਲਤੀ ਸੀ ਵੀ ਨਹੀਂ ਜੀ ਕੋਈ ਨਹੀਂ, ਬਾਬੇ ਨੇ ਇਦਾਂ ਦਾ ਕੁਛ ਨਹੀਂ ਆ, ਕਿਉਂਕਿ ਮੇਰੇ ਨਾਲ ਹੀ ਉਹਨੇ ਜ਼ੁਲਮ ਬਹੁਤ ਕੀਤੇ ਸੀਗੇ। ਦੇਖੋ ਉਸ ਬਾਬੇ ਕੋਲ ਨਾ ਬਚੋ। ਮੈਂ
ਕੀ ਨਾਂ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਸੋਨੀਆ ਜੀ।
ਠੀਕ ਹੈ ਜੀ। ਅੱਜ ਤੁਸੀਂ ਸਿਵਲ ਹਸਪੀਟਲ ਕਪੂਰਥਲਾ ਆਏ ਹੋ, ਕੀ ਕਾਰਨ ਆ?
ਕਾਰਨ ਇਹ ਹੈਗਾ ਜੀ, ਮੇਰੀ ਬੱਚੀ ਹੈ 16 ਸਾਲ ਦੀ ਹੈ, 17ਵਾਂ ਉਹਨੂੰ ਲੱਗਾ ਵਾ।
ਠੀਕ ਹੈ ਜੀ।
ਦੇਖੋ ਛੋਟਾ ਨਾਬਾਲਿਗ ਬੱਚਾ ਵਾ, ਉਹਦੇ ਨਾਲ ਬਹੁਤ ਜ਼ਿਆਦਾ ਮਾਰ ਕਟਾਈ ਹੋਈ ਆ।
ਠੀਕ ਹੈ ਜੀ। ਕਿਹਨੇ ਕੀਤੀ ਜੀ?
ਮਾਰ ਕਟਾਈ ਕੀਤੀ ਜੀ ਸੁਰਜਨ ਸਿੰਘ ਬਾਬਾ ਜੀ ਨੇ, ਉਹਨੇ ਨਜਾਇਜ਼ ਜਨਾਨੀ ਇੱਕ ਰੱਖੀ ਆ। ਠੀਕ ਆ ਜੀ, ਆਪਣੀ ਪਹਿਲੀ ਜਨਾਨੀ ਹੋਣ ਦੇ ਬਾਵਜੂਦ ਉਹਨੇ ਇੱਕ ਨਜਾਇਜ਼ ਜਨਾਨੀ ਰੱਖੀ ਜੋ ਸ਼ਰਾਬ ਪੀ ਕੇ ਬਹੁਤ ਅਤਿਆਚਾਰ ਕਰਦੀ ਆ।
ਤੁਹਾਡਾ ਉਸ ਜਿਹੜਾ ਸੁਰਜਨ ਸਿੰਘ ਨਾਲ ਕੀ ਰਿਲੇਸ਼ਨ ਆ?
ਮੇਰਾ ਦੇਖੋ ਜੀ, ਮੇਰਾ ਦਿਓਰ ਲੱਗਦਾ ਵਾ।
ਅੱਛਾ।
ਸੁਰਜਨ ਸਿੰਘ ਬਾਬਾ ਵਾ, ਮੇਰੇ ਨਾਲ ਵੀ ਬੜੇ ਅਤਿਆਚਾਰ ਕੀਤੇ ਆ। ਬਟ ਇਸ ਟਾਈਮ ਮੇਰੀਆਂ ਬੱਚੀਆਂ ਨਾਲ ਹੋਣ ਲੱਗ ਗਿਆ ਵਾ, ਮੈਨੂੰ ਇਨਸਾਫ ਚਾਹੀਦਾ ਵਾ। ਇਹ ਸੁਰਜਨ ਸਿੰਘ।
ਤੁਹਾਡੀ ਬੱਚੀ ਉੱਥੇ ਕਿੱਦਾਂ ਪਹੁੰਚ ਗਈ?
ਮੇਰੇ ਹਸਬੰਡ ਨੂੰ ਬੁਲਾਇਆ ਸੀ ਉਹਨਾਂ ਨੇ ਬਾਬਾ ਜੀ ਦੇ ਮੇਲੇ ਤੇ।
ਅੱਛਾ ਜੀ, ਮੇਲਾ ਕਿੱਦਾਂ ਸੀ?
ਮੇਲਾ ਸੀਗਾ 13 ਤਰੀਕ ਦਾ।
ਠੀਕ ਹੈ ਜੀ, 13 ਦਸੰਬਰ।
13 ਦਸੰਬਰ ਦਾ।
ਠੀਕ ਹੈ ਜੀ।
ਤੇ ਇਹ ਉੱਥੇ ਗਏ ਆ, ਉਹਨਾਂ ਦੀ ਘਰ ਵਾਲੀ ਸ਼ਾਇਦ ਰੋਂਦੀ ਪਈ ਸੀ, ਕੁਝ ਗੱਲ ਕਹਿਣਾ ਚਾਹੁੰਦੀ ਸੀਗੀ, ਦਬਾਅ 'ਚ ਰੱਖੀ ਆ। ਇਹਨਾਂ ਦੇ ਪਾਪਾ ਨੇ ਬੋਲਿਆ ਕਿ ਤੁਸੀਂ ਉਹਦੀ ਵੀ ਗੱਲ ਸੁਣ ਲਓ ਵੀ ਉਹਦਾ ਕੀ ਕਸੂਰ ਆ। ਇੰਨੇ ਤੋਂ ਉਹ ਜਨਾਨੀ ਨੇ ਸ਼ਰਾਬ ਪੀਤੀ ਸੀ, ਉਹਨੂੰ ਦੁੱਖ ਇਹ ਲੱਗਦਾ ਵੀ ਇਹ ਉਹਦੀ ਜਨਾਨੀ ਦੇ ਹੱਕ 'ਚ ਕਿਉਂ ਬੋਲਣਾ ਚਾਹੁੰਦੇ ਆ। ਇਸ ਕਰਕੇ ਉਹਨੇ ਚੱਕਿਆ ਬੈਟ ਤੇ ਇਹਨਾਂ ਦੇ ਮਾਰਨਾ ਸ਼ੁਰੂ ਕਰ ਦਿੱਤਾ। ਬੱਚੇ ਨੂੰ ਦੁੱਖ ਲੱਗਾ ਕਿ ਮੇਰੇ ਪਿਓ ਦੇ ਕਿਉਂ ਮਾਰਦੀ ਆ, ਤੇ ਉਹਨੇ ਮੇਰੀ ਬੱਚੀ ਨੂੰ ਫੜ ਲਿਆ ਬਾਲਾਂ ਤੋਂ ਧੂ ਧੂ ਕੇ ਉਹਨੇ, ਉਹਦੀ ਭੈਣ ਨੇ, ਭੈਣ ਦਾ ਨਾਮ ਤਾਨੀਆ ਵਾ, ਜਿਹਨੇ ਗਲਾਸ ਮਾਰੇ ਮੇਰੀ ਬੱਚੀ ਦੇ ਸਿਰ 'ਚ।
ਹੁਣ ਤੁਹਾਡੀ ਬੱਚੀ ਦੇ ਕਿੰਨੀਆਂ ਕੁ ਸੱਟਾਂ ਲੱਗੀਆਂ ਵਾ?
ਸੱਟਾਂ ਦੇਖੋ ਜੀ, ਏਦਾਂ ਨਾਲ ਗੁੱਝੀਆਂ ਸੱਟਾਂ ਬਹੁਤ ਆ, ਸਿਰ ਦੇ ਸੋਜ ਪਈ ਹੋਈ ਆ, ਬਾਲ ਉਹਦੇ ਸਾਰੇ ਜੜ੍ਹਾਂ ਤੋਂ ਖਿੱਚ ਦਿੱਤੇ ਆ ਔਰ ਗਲ ਘੁੱਟਿਆ ਗਿਆ, ਸ਼ਰਾਬ ਤੋਂ ਅੰਨ੍ਹੀ ਹੋਈ ਪਈ ਸੀ।
ਓਕੇ।
ਠੀਕ ਹੈ ਜੀ।
ਇਹ ਜਗ੍ਹਾ ਕਿੱਥੇ ਹੈਗੀ ਹੈ?
ਔਰ ਇਹ ਡੀਸੀ ਸਾਹਿਬ ਦੇ ਅੰਦਰ, ਡੀਸੀ ਸਾਹਿਬ ਦੀ ਕੋਠੀ ਆ।
ਡੀਸੀ ਸਾਹਿਬ ਦੇ ਜ਼ਿਲ੍ਹੇ ਦੇ ਮਾਲਕ, ਡੀਸੀ ਸਾਹਿਬ ਤੱਕ ਜਾਂ ਕਿਸੇ ਤੱਕ ਕੋਈ ਅਪਰੋਚ ਨਹੀਂ ਕੀਤੀ?
ਨਹੀਂ ਜੀ, ਕੋਈ ਨਹੀਂ ਕੀਤੀ ਹੈਗੀ।
ਤੇ ਜਿਹਦੀ ਕੁੱਟਮਾਰ ਕਿੱਥੇ ਹੋਈ ਆ?
ਕੁੱਟਮਾਰ ਸੁੰਦਰ ਨਗਰ ਦੇ ਵਿੱਚ ਹੋਈ ਆ।
ਜਿੱਥੇ ਰਿਹਾਇਸ਼ ਆ ਉੱਥੇ?
ਜਿੱਥੇ ਰਿਹਾਇਸ਼ ਆ ਬਾਬੇ ਦੀ।
ਠੀਕ ਹੈ ਜੀ।
ਤੇ ਇਹਨਾਂ ਨੇ ਕੀ ਕੀਤਾ ਵਾ ਕਿ ਇਹਨਾਂ ਨੇ ਤਿੰਨ ਜਣਿਆਂ ਨੇ ਮੇਰੀ ਕੁੜੀ ਨੂੰ ਫੜ ਕੇ ਕੁੱਟਿਆ ਵਾ ਤੇ ਸੁਰਜਨ ਸਿੰਘ ਬਾਬੇ ਬਾਬੇ ਦਾ ਨਾਂ ਸੁਰਜਨ ਸਿੰਘ ਆ।
ਬਾਬੇ ਦਾ ਪੂਰਾ ਨਾਂ ਕੀ ਆ? ਠੀਕ ਹੈ ਜੀ।
ਤੇ ਉਹਦੀ ਘਰ ਵਾਲੀ ਜਿਹੜੀ ਉਹਨੇ ਨਜਾਇਜ਼ ਰੱਖੀ ਆ ਉਹਨੇ, ਉਹਦੀ ਭੈਣ ਤਾਨੀਆ ਨੇ, ਤੇ ਜਿਹੜਾ ਮੁੰਡਾ ਸੰਗਤ ਦੇ ਵਿੱਚ, ਉਹਨੂੰ ਵੀ ਸ਼ਰਾਬ ਪਿਲਾਈ ਹੋਈ ਸੀ।
ਟੋਟਲ ਕਿੰਨੇ ਜਾਣੇ ਜਿਹੜਾ ਨੇ ਕੁੱਟਿਆ ਤੁਹਾਡੀ ਬੱਚੀ ਨੂੰ?
ਮੇਰੀ ਬੱਚੀ ਨੂੰ ਕੁੱਟਿਆ ਸੁਰਜਨ ਸਿੰਘ ਬਾਬਾ ਜੀ ਨੇ ਤੇ ਉਹਦੀ ਜਿਹੜੀ ਨਜਾਇਜ਼ ਜਨਾਨੀ ਹਰਸਿਮਰਨ ਕੌਰ, ਹਰਸਿਮਰਨ ਕੌਰ।
ਠੀਕ ਹੈ ਜੀ।
ਔਰ ਉਹਦੀ ਜਿਹੜੀ ਭੈਣ ਆਈ ਸੀ ਤਾਨੀਆ, ਤੇ ਇੱਕ ਸੰਗਤ 'ਚ ਮੁੰਡਾ ਸੀ ਜਿਹੜਾ ਜਿਹਨੇ ਹਾਂ, ਟੋਟਲ ਚਾਰ ਜਣੇ ਸੀ ਔਰ ਸਾਹਿਲ।
ਯਾਨੀ ਕਿ ਕੁੱਲ ਚਾਰ ਜਾਣੇ ਸੀਗੇ?
ਇਹਨਾਂ ਨੇ ਸਾਰਿਆਂ ਨੇ ਬਾਲਾਂ ਤੋਂ ਫੜ ਫੜ ਕੇ ਕੁੱਟਿਆ ਮੇਰੀ ਕੁੜੀ ਨੂੰ।
ਸਾਹਿਲ ਕੌਣ ਆ ਜੀ?
ਸਾਹਿਲ ਕੋਈ ਸੰਗਤ 'ਚ ਮੁੰਡਾ ਆਇਆ ਸੀ।
ਹੁਣ ਤੁਹਾਡੀ ਕੀ ਮੰਗ ਆ?
ਮੰਗ ਇਹੀ ਆ ਵੀ ਇਹੋ ਜਿਹੇ ਢੋਂਗੀ ਬਾਬੇ ਜਿਹੜੇ ਜਗ੍ਹਾ ਤੇ ਬਹਿ ਕੇ ਬਾਬਿਆਂ ਦੇ ਬਾਣੇ ਪਾ ਲੈਂਦੇ ਆ ਔਰ ਮਤਲਬ ਕਿ ਲੋਕਾਂ ਨੂੰ ਠੱਗਦੇ ਆ ਤੇ ਘਰ ਵਿੱਚ ਆਪਣੇ ਜੀਆਂ ਨਾਲ ਜ਼ੁਲਮ ਕਰਦੇ ਆ। ਜਿਸ ਘਰ ਦੇ ਵਿੱਚ ਆਪਣੀਆਂ ਬੱਚੀਆਂ ਦੇ ਬਾਲ ਪੁੱਟੇ ਜਾਂਦੇ ਹੋਣ, ਦੱਸੋ ਕਿਹੜਾ ਬਾਬਾ ਏਦਾਂ ਕੋਈ ਕਰਾਉਂਦਾ? ਸ਼ਰਾਬ ਪੀ ਕੇ ਕਹਿ ਦਿੰਦੇ ਸਾਡੇ ਮਾਤਾ ਆ ਗਈ ਆ ਜੀ। ਸ਼ਰਾਬ ਪੀ ਕੇ ਕਹਿੰਦੀ ਮੇਰੇ ਮਾਤਾ ਆ ਗਈ, ਕੁੜੀ ਦੇ ਇੰਨੀ ਬੁਰੀ ਤਰੀਕੇ।
ਬਾਪੂ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਮੀਤ ਹੈ।
ਤੁਹਾਡੇ ਬੇਟੇ ਜਿਹੜਾ ਬਾਬਾ ਸਰਜਨ ਸਿੰਘ, ਉਹਨਾਂ ਨੇ ਆਪਣੀ ਭਤੀਜੀ ਨੂੰ ਕੁੱਟਿਆ ਵਾ ਤੇ ਦਾਖਲ ਆ।
ਹਾਂਜੀ। ਹਾਂਜੀ।
ਕੀ ਕਹਿਣਾ ਚਾਹੋਗੇ, ਕਿੰਨੀ ਕੁ ਸੱਚਾਈ ਹੈ?
ਸੱਚਾਈ ਹੈ, ਇਹ ਜਿਹੜੀ ਜਨਾਨੀ ਹੈ ਨਾ, ਇਹ ਬਹੁਤ ਭੱਜ ਕੇ ਬੰਦੇ ਤੇ ਗਲ ਪੈ ਜਾਂਦੀ ਆ।
ਕੌਣ ਜਨਾਨੀ, ਕਿਹੜੀ ਜਨਾਨੀ?
ਇਹ ਮਿੱਠੂ ਜਨਾਨੀ ਹੈ।
ਇਹ ਕਿਹਦੀ ਆ?
ਇਹਨੇ ਇਹ ਵਾਰਾ ਲੈ ਲੈ ਕੇ ਰੱਖੀ ਆ।
ਅੱਛਾ।
ਹਾਂਜੀ।
ਕਿੰਨੇ ਰੱਖੀ ਆ?
ਬਾਬਾ ਜੀ ਨੇ ਰੱਖੀ ਆ।
ਬਾਬਾ ਨੇ ਰੱਖੀ ਆ। ਤੇ ਜਿਹੜੀ ਕੁੜੀ ਨਾਬਾਲਗ ਤੁਹਾਡੀ ਪੋਤੀ ਕੁੱਟੀ ਆ, ਤੁਹਾਡੇ ਵੱਡੇ ਮੁੰਡੇ ਦੀ ਕੁੜੀ ਜਿਹੜੀ, ਉਹ ਕਿੰਨੇ ਕੁੱਟਿਆ ਉਹਨੂੰ?
ਹਾਂਜੀ। ਹਾਂਜੀ। ਉਹਨੇ ਮਿੱਠੂ ਨੇ ਕੁੱਟਿਆ। ਉਹ ਭੱਜ ਕੇ ਬੰਦੇ ਤੇ ਗਲ ਪੈ ਜਾਂਦੀ, ਨਿਆਣੇ ਨੂੰ ਗਲ ਪੈ ਜਾਂਦੀ।
ਕੀ ਕਾਰਨ ਆ ਜਿਹੜਾ ਉਹ ਨਾ ਕੁੱਟਮਾਰ ਕਰਦੀ ਆ ਪਰਿਵਾਰ ਦੇ ਬੱਚਿਆਂ ਨਾਲ?
ਇਹ ਬਸ ਲੜਾਈ ਫਸਾਦ ਦੇ ਇਹਦੇ ਕਰਕੇ ਬਹਿ ਜਾਂਦੀ ਆ, ਭੱਜ ਕੇ ਅਗਲੇ ਗਲ ਪੈ ਜਾਂਦੀ ਆ।
ਤੁਹਾਡੇ ਨਾਲ ਵੀ ਕੋਈ ਪਿੱਛੇ ਜਿਹੇ ਲੜਾਈ ਝਗੜਾ?
ਹਾਂਜੀ ਹਾਂਜੀ, ਮੇਰੇ ਗਲ ਪੈ ਗਈ ਆ।
ਅੱਛਾ।
ਉਹਦੇ ਪੂਰੇ ਪੂਰੇ ਮੁੱਕੇ ਹੋਏ ਆ ਜੀ।
ਇਹ ਕਦੋਂ ਦੀ ਗੱਲ ਆ?
ਇਹ ਸਾਲ ਕੀ ਹੋ ਗਿਆ ਜੀ।
ਅੱਛਾ ਅੱਛਾ, ਹੁਣ ਤੁਹਾਡੀ ਕੀ ਮੰਗ ਆ?
ਪੈਂਦੀ ਹੱਥੀ ਜਦੋਂ ਪੈਂਦੀ।
ਹਾਂਜੀ।
ਸ਼ਰਾਬ ਪੀਣ ਦੀ ਕੋਈ ਗੱਲ ਆ ਸਾਹਮਣੇ ਕੋਈ?
ਹਾਂ, ਸ਼ਰਾਬ ਪੀਂਦੀ ਸਾਡੇ ਸਾਹਮਣੇ, ਸਿਗਰਟਾਂ ਬੀੜੀਆਂ ਪੀਂਦੀ ਆ।
ਕੌਣ ਪੀਂਦਾ?
ਉਹ ਮਿੱਠੂ ਪੀਂਦੀ ਆ।
ਜਨਾਨੀ ਜਿਹੜੀ।
ਅੱਛਾ, ਸ਼ਰਾਬ ਪੀ ਕੇ ਫਿਰ ਗਾਲਾਂ ਕੱਢਦੀ ਆ?
ਹਾਂਜੀ।
ਲੜਦੀ ਹੈ?
ਹਾਂਜੀ।
ਹੁਣ ਤੁਹਾਡੀ
ਤੁਹਾਡੇ ਤੇ ਹੱਥ ਚੱਕਿਆ ਕਦੇ?
ਹਾਂ, ਹੱਥ ਚ ਪਿਆ ਸੀ, ਉਧਰ ਹੱਥੋਂ ਪਾਈ ਹੋਏ ਆ।
ਤੇ ਫਿਰ ਜਗ੍ਹਾ ਤੇ ਬਹਿਣ ਦਾ ਕੀ ਫਾਇਦਾ?
ਭਲਵਾਨ ਨੇ ਕਈ ਵਾਰੀ।
ਤੁਸੀਂ ਕੋਈ ਵੱਡੇ ਪੁਲਿਸ ਅਫਸਰ ਨੂੰ, ਡੀਸੀ ਸਾਹਿਬ ਨਾਲ ਗੱਲ ਨਹੀਂ ਕੀਤੀ ਕਦੀ?
ਨਹੀਂ ਜੀ।
ਹੁਣ ਤੁਹਾਡੀ ਕੀ ਮੰਗ ਆ?
ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਕਿਹਨੂੰ?
ਮਿੱਠੂ ਨੂੰ, ਜਨਾਨੀ ਨੂੰ।
ਠੀਕ
ਇਹ ਤੁਹਾਡਾ ਬਾਬਾ ਜੀ ਨੇ ਤੁਹਾਡਾ ਪੁੱਤਰ?
ਉਹਨੂੰ ਵੀ ਸਜ਼ਾ
ਨਹੀਂ, ਉਹ ਚਲੋ ਉਹ ਤਾਂ ਮੈਨੂੰ ਰਹਿਣ ਦੇ ਤੇ ਇਹਨੂੰ ਭਜਾਉਣਾ ਚਾਹੀਦਾ ਹੈ ਸ਼ਹਿਰ ਵਿੱਚ।
ਕਿੱਥੇ ਰਹਿੰਦੇ ਇਸ ਕਰਕੇ ਤੁਹਾਡਾ ਬੇਟਾ।
ਚਲੋ ਠੀਕ ਠੀਕ ਹੈ।
ਉਹਨੂੰ ਭਜਾਉਣਾ ਚਾਹੀਦਾ।
ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਰਵੀ ਜੀ।
ਠੀਕ ਹੈ ਜੀ। ਸਰ, ਕੀ ਕਰਦੇ ਹੋ ਤੁਸੀਂ?
ਮੈਂ ਸਕੂਟਰ ਮੋਟਰਸਾਈਕਲ ਦਾ ਕੰਮ ਕਰਦਾ ਜੀ ਫੁਹਾਰਾ ਚੌਂਕ 'ਚ।
ਅੱਜ ਜਿਹੜਾ ਇੱਕ ਲੜਕੀ ਨੂੰ ਕੁੱਟਮਾਰ ਕਰਕੇ ਇੱਥੇ ਦਾਖਲ ਹੋਈ ਆ, ਨਾਬਾਲਗ ਲੜਕੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਬਾਰੇ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਬਾਬੇ ਸੋਨੂ ਦੇ ਪਿਤਾ ਜੀ ਆ, ਇਹ ਭਰਾ ਵਾ, ਭਰਜਾਈ ਆ, ਉਹਨਾਂ ਨੂੰ ਇਹਨਾਂ ਨਾਲ ਲੜਾਈ ਹੋਈ ਸੀ ਜਾਂ ਜੋ ਕੁਝ ਵੀ ਹੋਇਆ ਸੀ, ਇਹਨਾਂ ਨਾਲ ਕਰਦੇ।
ਠੀਕ ਹੈ।
ਕੁੜੀ ਨੂੰ ਤੇ ਵਿਚਾਰੀ ਨੂੰ ਕਦੋਂ ਇਹਨਾਂ ਨੇ ਕੁੱਟਿਆ ਜਾਂ ਕਦੋਂ ਮਾਰਿਆ, ਉਹ ਤਾਂ ਕੰਮ ਕਰਨਾ ਹੀ ਨਹੀਂ ਸੀ ਚਾਹੀਦਾ ਇਹਨਾਂ ਨੂੰ।
ਇਸ ਤੋਂ ਪਹਿਲਾਂ ਵੀ ਕੋਈ ਲੜਾਈ ਝਗੜੇ ਦੇ?
ਇਹਨਾਂ ਦਾ ਲੜਾਈ ਝਗੜਾ ਘਰ ਦੇ ਵਿੱਚ ਕਈ ਵਾਰੀ ਹੋਇਆ ਜੀ। ਇਹਨਾਂ ਦੇ ਪਿਤਾ ਦੇ ਨਾਲ ਲੜਾਈ ਹੋਈ।
ਤੇ ਫਿਰ ਇਹੋ ਜੀ ਜਗ੍ਹਾ ਦੇ ਉੱਪਰ ਕੀ ਬਹਿਣ ਦਾ ਫਾਇਦਾ ਕੀ? ਬਾਬੇ ਕਹਿੰਦੇ ਆ ਕਿ ਆਪਣੀ ਘਰੇ ਲੜਾਈ ਹੋਵੇ ਤੇ ਆਪਾਂ ਲੋਕਾਂ ਨੂੰ ਜਾ ਕੇ ਸਿੱਖਿਆ ਦਈਏ, ਕਿ ਸ਼ੋਭਾ ਦਿੰਦੀ ਆ?
ਹਾਂ, ਨਹੀਂ ਜੀ ਨਹੀਂ, ਇਹ ਸ਼ੋਭਾ ਨਹੀਂ ਦਿੰਦੀ ਜੀ। ਘਰ ਦੇ ਵਿੱਚ ਆਪਾਂ ਘਰਦਿਆਂ ਦੇ ਨਾਲ ਤੇ ਲੜਾਈ ਝਗੜਾ ਕਰਦੇ ਹਾਂ, ਬਾਹਰ ਲੋਕਾਂ ਨੂੰ ਆਪਾਂ ਕਹਿੰਦੇ ਵੀ ਏਦਾਂ ਵਾ ਉਦਾਂ ਵਾ।
ਤੁਸੀਂ ਬਾਬਾ ਜੀ ਨਾਲ ਕਿੱਦਾਂ ਵਾਕਫ ਹੋ?
ਮੈਂ ਬਾਬਾ ਜੀ ਬਣਾਇਆ ਮੈਂ ਬਾਬਾ ਜੀ ਉਹਨਾਂ ਨੂੰ।
ਅੱਛਾ ਅੱਛਾ।
ਮੇਰੇ ਨਾਲ ਤਾਂ ਬਚਪਨ ਦੀ ਯਾਰੀ ਸੀ ਉਹਨਾਂ ਦੀ, ਮੇਰੇ ਅੱਖਾਂ ਦੇ ਸਾਹਮਣੇ ਬਾਬਾ ਜੀ ਬਣੇ ਆ।
ਤੁਹਾਡੇ ਹੁੰਦੇ ਵੀ ਕੋਈ ਗਲਤ ਕੰਮ ਹੋਇਆ?
ਸਾਡੇ ਉਹਨਾਂ ਗਲਤ ਕੰਮ ਹੋਇਆ ਮੇਰੇ, ਮੈਂ ਜਦੋਂ ਯਾਰੀ ਛੱਡੀ ਇਹਨਾਂ ਨਾਲ ਘਰ ਦੇ ਵਿੱਚ ਸਾਰੇ ਪਰਿਵਾਰ ਨਾਲ ਲੜਾਈ ਝਗੜਾ ਉਹਨਾਂ ਦਾ ਹੁੰਦਾ ਹੀ ਰਹਿੰਦਾ।
ਯਾਰੀ ਕਿਉਂ ਛੱਡੀ?
ਯਾਰ ਇਹਦੇ ਮੈਂ ਕਾਰੋਬਾਰ ਵਾਲਾ ਬੰਦਾ, ਮੈਂ ਬਾਬੇ ਦੇ ਨਾਲ ਘੁੰਮਣ ਫਿਰਨ ਵਾਲਾ ਬੰਦਾ ਨਹੀਂ।
ਉਹਨਾਂ ਨੇ ਇਹ ਨਹੀਂ ਕਿ ਤੁਹਾਨੂੰ ਅਸੀਂ ਦੋਨੇ ਰਲ ਕੇ ਸੀਟ ਤੇ ਬਹਿ ਚੱਲਦੇ?
ਉਹ ਮੈਨੂੰ ਕਹਿੰਦੇ ਸੀ ਤੂੰ ਮੇਰੇ ਨਾਲ ਰਿਹਾ ਕਰਨਾ ਵਾ, ਸਾਰਾ ਕੁਝ ਆਪਾਂ ਰਲ ਮਿਲ ਕੇ ਕਰਿਆ ਕਰਾਂਗੇ। ਮੈਂ ਕਿਹਾ ਵੀ ਨਹੀਂ, ਮੈਂ ਨਹੀਂ ਕਰਨਾ।
ਆਹ ਜਿਹੜੀ ਇਹਨੇ ਭਤੀਜੀ ਕੁੱਟੀ ਆ, ਇਹ ਤੁਹਾਡੇ ਸਾਹਮਣੇ ਕੁੱਟਿਆ ਸੀ ਇਹਨੂੰ?
ਨਹੀਂ ਜੀ, ਮੈਂ ਮੇਲੇ ਤੇ ਮੈਂ ਗਿਆ ਹੀ ਨਹੀਂ।
ਇਹ ਤਾਂ ਮੇਲੇ ਤੇ ਇਹਨਾਂ ਦੇ ਬੁੱਧਵਾਰ ਮੇਲਾ ਸੀ, ਕਿਤੇ ਕੋਈ ਏਦਾਂ ਗੱਲਬਾਤ ਹੋਈ ਇਹਨਾਂ ਦੀ।
ਠੀਕ ਹੈ।
ਨਾਮ ਆ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਜੀ ਸੋਨੂ ਬਾਬਾ ਜੀ।
ਬਾਬਾ, ਪੂਰਾ ਨਾਮ ਜੀ ਤੁਹਾਡਾ?
ਹਾਂਜੀ, ਸੁਰਜਨ ਸਿੰਘ ਮੇਰਾ ਨਾਮ ਹੈ ਜੀ।
ਬਾਬਾ ਜੀ, ਤੁਹਾਡੇ ਅੱਜ ਪਰਿਵਾਰਕ ਮੈਂਬਰ ਜਿਹੜੇ ਸਿਵਲ ਹਸਪੀਟਲ ਜੇਰੇ ਇਲਾਜ ਆ, ਤੁਹਾਡੀ ਭਤੀਜੀ।
ਹਾਂਜੀ ਹਾਂਜੀ।
ਤੇ ਉਹਨਾਂ ਦੇ ਮਾਪਿਆਂ ਤੇ ਤੁਹਾਡੇ ਫਾਦਰ ਸਾਹਿਬ ਦਾ ਆਰੋਪ ਆ ਕਿ ਤੁਸੀਂ ਉਹਨਾਂ ਨੂੰ ਕੁੱਟਿਆ ਮਾਰਿਆ, ਤੁਹਾਡੀ ਜਿਹੜੀ ਵਾਈਫ ਨੇ।
ਦੇਖੋ ਜੀ, ਪਹਿਲੀ ਗੱਲ ਤੇ ਇਹ ਹੈ ਕਿ ਮੈਂ ਹਰ ਸਾਲ ਇਹ ਜਿਹੜਾ ਭੰਡਾਰਾ ਮਨਾਉਂਦਾ ਬਾਬਾ ਖੇਤਰਪਾਲ ਜੀ ਦਾ, ਇਹ 14ਵਾਂ ਭੰਡਾਰਾ ਹੋਇਆ ਜੀ ਬਾਬਾ ਖੇਤਰਪਾਲ ਜੀ ਦਾ। ਪਹਿਲਾਂ ਮੈਂ ਪਿੰਡ ਮਨਾਉਂਦਾ ਸੀ, ਹੁਣ ਮੈਂ ਨਰੋਤਮ ਵਿਹਾਰ ਦੇ ਵਿੱਚ ਕੋਠੀ ਲਿੱਤੀ ਹੈ, ਹੁਣ ਮੈਂ ਇੱਥੇ ਮਨਾਉਂਦਾ ਵਾਂ ਭੰਡਾਰਾ।
ਠੀਕ ਹੈ।
ਨਰੋਤਮ ਵਿਹਾਰ।
ਠੀਕ ਹੈ ਜੀ।
ਹਾਂਜੀ, ਸੁੰਦਰ ਨਗਰ, ਸੁੰਦਰ ਨਗਰ, ਨਰੋਤਮ ਵਿਹਾਰ।
ਕਦੋਂ ਹੁੰਦਾ, ਕਿਹੜੀ ਤਰੀਕ ਨੂੰ ਹੁੰਦਾ?
ਇਹ ਹੁੰਦਾ 12ਵੇਂ ਮਹੀਨੇ ਦੀ 12 ਤਰੀਕ ਨੂੰ। ਤੇ ਮੇਰਾ ਪਰਿਵਾਰ ਜਿਹੜਾ ਹੈ ਜਦੋਂ ਦਾ ਮੈਂ ਇਸ ਲੀਲਾ ਦੇ ਵਿੱਚ ਲੱਗਾ ਵਾਂ, ਮਹਾਰਾਜ ਦੇ ਚਰਨਾਂ ਨਾਲ ਲੱਗਾ ਹਾਂ, ਉਦੋਂ ਤੋਂ ਹੀ ਮੇਰਾ ਪਰਿਵਾਰ ਮੇਰੇ ਖਿਲਾਫ ਖੜਾ ਵਾ। ਆ ਹੁਣ ਤੋਂ ਪਹਿਲਾਂ ਵੀ ਕਾਫੀ ਕੰਪਲੇਂਟਾਂ।
ਤੋਂ ਤੁਸੀਂ ਗੱਦੀ ਤੇ?
ਮੈਨੂੰ 16-17 ਸਾਲ ਹੋ ਚਲੇ ਆ।
ਇਹ ਜਿਹੜੀ ਮੁੱਖ ਗੱਦੀ ਹੈ, ਡੀਸੀ ਦਫ਼ਤਰ ਜਾਂ ਡੀਸੀ ਕੋਠੀ ਹੈ ਕਪੂਰਥਲੇ ਚ?
ਹਾਂਜੀ, ਇਹ ਡੀਸੀ ਦੀ ਕੋਠੀ ਦੇ ਅੰਦਰ ਬਾਬਾ ਖੇਤਰਪਾਲ ਜੀ ਦਾ ਦਰਬਾਰ ਆ।
ਠੀਕ ਹੈ ਜੀ।
ਉੱਥੇ ਮੈਂ ਗੱਦੀ ਨਸ਼ੀਨ ਆ।
ਕਿੰਨੀ ਦੇਰ ਤੋਂ?
ਉੱਥੇ ਵੀ 16-17 ਸਾਲ ਹੀ ਹੋ ਚਲੇ ਗੱਦੀ।
ਠੀਕ ਹੈ।
ਡੀਸੀ ਕੋਠੀ ਕਪੂਰਥਲਾ?
ਹਾਂਜੀ, ਕਪੂਰਥਲਾ ਜੀ।
ਠੀਕ ਹੈ ਜੀ। ਇਹ ਲੜਾਈ ਝਗੜਾ ਉੱਥੇ ਹੋਇਆ ਕਿ ਕਿੱਥੇ ਹੋਇਆ?
ਨਹੀਂ ਨਹੀਂ, ਇਹ ਲੜਾਈ ਝਗੜਾ ਮੇਰੇ ਘਰ ਹੋਇਆ ਜੀ।
ਠੀਕ ਹੈ ਜੀ।
ਕਿਸ ਗੱਲ ਤੋਂ ਲੜਾਈ ਹੋਈ ਆ?
ਇਹ ਲੜਾਈ
ਗੰਭੀਰ ਹੋਈ?
ਇਹ ਇਦਾਂ ਹੋਇਆ ਜੀ, ਜਦੋਂ ਭੰਡਾਰਾ ਚੱਲ ਰਿਹਾ ਸੀ ਨਾ, ਤੇ ਬਾਬਾ ਖੇਤਰਪਾਲ ਜੀ ਦਾ ਜੋ ਲੰਗਰ ਭੰਡਾਰਾ ਚੱਲਿਆ, ਲੰਗਰ ਭੰਡਾਰਾ ਕਰਕੇ ਤੇ ਮੇਰਾ ਭਰਾ ਕਿਤੇ ਖਾ ਪੀ ਕੇ ਆ ਗਿਆ। ਖਾ ਪੀ ਕੇ ਆਣ ਕੇ ਉਹਨੇ ਡਿਮਾਂਡ ਕੀਤੀ ਕਿ ਭਰਾ ਮੈਨੂੰ ਇੱਕ ਹੋਰ ਪੀਣ ਵਾਸਤੇ ਬੋਤਲ ਚਾਹੀਦੀ ਆ। ਮੈਂ ਕਿਹਾ ਵੀਰੇ, ਅਸੀਂ ਹੁਣ ਨਹੀਂ ਦੇ ਸਕਦੇ ਤੈਨੂੰ, ਪਹਿਲੀ ਗੱਲ ਤਾਂ ਆਪਾਂ ਭੰਡਾਰੇ ਵਿੱਚ ਇਦਾਂ ਦਾ ਚੀਜ਼ ਨੂੰ ਆਪਾਂ ਨਹੀਂ ਚਲਾ ਸਕਦੇ। ਚਲੋ ਖਾਣ ਪੀਣ ਦਾ ਉਹ ਆਦੀ ਆ ਸ਼ੁਰੂ ਤੋਂ ਹੀ, ਉਹਨੇ ਖਾਧੀ ਪੀਤੀ ਲਿਆਂਦੀ, ਆਣ ਕੇ ਮੈਨੂੰ ਗਾਲੀ ਗਲੋਚ ਕਰਨ ਡਿਆ ਪਿਆ। ਜਿਹੜੇ ਵਿੱਚ ਮੈਂਬਰ ਬੈਠੇ ਸੀ, ਸੰਗਤ ਦੇ ਜੀ ਬੈਠੇ, ਉਹਨਾਂ ਨੂੰ ਸਮਝਾਇਆ ਵੀ ਵੀਰੇ ਤੂੰ ਆਪਣੇ ਭਰਾ ਨੂੰ ਏਦਾਂ ਗਾਲਾਂ ਨਾ ਕੱਢ, ਮੇਰੇ ਤੋਂ ਵੱਡਾ ਜੀ ਉਹ।
ਕੀ ਨਾਮ ਆ ਉਹਦਾ?
ਹਰਜਿੰਦਰ ਸਿੰਘ।
ਠੀਕ ਹੈ ਜੀ।
ਉਹਨਾਂ ਦਾ ਆਰੋਪ ਹੈਗਾ ਕਿ ਤੁਸੀਂ ਖੁਦ ਜਦੋਂ ਮੇਲਾ ਕਰਾਉਂਦੇ, ਮੇਲੇ ਦੇ ਵਿੱਚ ਵੀ ਸ਼ਰਾਬ ਵਗੈਰਾ ਚੱਲਦੀ ਹੈ ਜਾਂ?
ਨਹੀਂ ਨਹੀਂ, ਇਦਾਂ ਦਾ ਕੋਈ ਚੱਕਰ ਨਹੀਂ। ਜੇ ਕੋਈ ਸ਼ਰਾਬ ਚੱਲਦੀ, ਕੋਈ ਵੀਡੀਓ ਦੱਸ ਦਿਓ।
ਜਿਹੜੀ ਤੁਹਾਡੀ ਭਤੀਜੀ ਆ, ਉਹਦੇ ਬਿਆਨ ਲਿੱਤੇ ਆ, ਉਹਨੇ ਇਹ ਕਿਹਾ ਵਾ ਕਿ ਤੁਸੀਂ ਤੇ ਤੁਹਾਡੀ ਜਿਹੜੀ ਵਾਈਫ ਆ ਤੇ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ ਤੇ ਸ਼ਰਾਬ ਪੀ ਕੇ ਅਕਸਰ ਕੁੱਟਦੇ ਮਾਰਦੇ ਉਹਨੂੰ।
ਦੇਖੋ ਜੀ, ਇਹ ਸੰਤ ਮਹਾਂਪੁਰਸ਼ਾਂ, ਸ਼ਰਾਬ ਨਾਲ ਸਾਡਾ ਕੋਈ ਵਾਹ ਪੇਸ਼ ਨਹੀਂਗਾ, ਨਾ ਹੀ ਮੇਰੀ। ਪਹਿਲੀ ਗੱਲ ਤਾਂ ਬੰਦਾ ਬੀਬੀਆਂ ਤੇ ਛੱਡੋ, ਜਿਹੜੇ ਗੱਦੀ ਨਸ਼ੀਨ ਸ਼ਖਸ ਹੁੰਦੇ ਆ ਨਾ, ਉਹ ਇਹਨਾਂ ਚੀਜ਼ਾਂ ਤੋਂ ਰਹਿਤ ਹੁੰਦੇ ਆ।
ਤੁਹਾਡੇ ਜਿਹੜੇ ਫਾਦਰ ਉਹ ਵੀ ਇਹੀ ਕਹਿ ਰਹੇ ਕਿ ਸਾਨੂੰ ਕੁੱਟਦੇ ਮਾਰਦੇ ਬਹੁਤ ਆ ਤੁਹਾਡੀ ਜਿਹੜੀ ਵਾਈਫ ਆ।
ਨਹੀਂ ਸਾਹਿਬ, ਨਹੀਂ, ਕੋਈ ਇਦਾਂ ਦੀ ਚੱਕਰ ਨਹੀਂਗਾ, ਕੋਈ ਕੁਛ ਨਹੀਂ ਹੋਇਆ।
ਠੀਕ ਹੈ ਜੀ। ਤੇ ਜਿਹੜੀ ਹੁਣ ਕੁੜੀ ਇਲਾਜ ਕਰ ਰਹੀ ਹੈ, ਇਲਾਜ 'ਚ ਦਾਖਲ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਬਾਰੇ ਮੇਰਾ ਇਹ ਹੈ, ਮੇਰੀ ਬੱਚੀ ਹੈ, ਮੇਰੀ ਭਤੀਜੀ ਹੈ ਜੀ ਉਹ।
ਠੀਕ ਹੈ ਜੀ।
ਮੇਰੇ ਕੋਲ ਵੱਡੀਆਂ ਹੋਈਆਂ, ਮੇਰੀ ਗੋਦੀ ਖੇਡ ਕੇ ਉਹ ਵੱਡੀਆਂ ਪਲੀਆਂ ਹੋਈਆਂ ਵਾ। ਦੇਖੋ ਮੈਂ ਹਾਂਜੀ?
ਕੁੱਟਮਾਰ ਹੋਈ ਉਹਨਾਂ ਨਾਲ? ਕੁੱਟਮਾਰ ਹੋਈ ਲੜਕੀ ਨਾਲ?
ਨਹੀਂ, ਉਹਨਾਂ ਨਾਲ ਕੋਈ ਕੁੱਟਮਾਰ ਨਹੀਂ, ਉਹਨਾਂ ਨੇ ਆਪਣੇ ਆਪ ਕੁਛ ਇਦਾਂ ਦਾ ਕਰ ਲਿਆ ਹੋਵੇ ਤਾਂ ਉਹ ਮੈਂ ਕੁਛ ਕਹਿ ਨਹੀਂ ਸਕਦਾ।
ਬਾਬਾ ਜੀ, ਇਹ ਵਿਵਾਦ ਜਿਹੜਾ ਤੁਹਾਡਾ ਦੂਸਰੀ ਵਾਰੀ ਹੋ ਗਿਆ ਵਾ, ਇਹਦਾ ਕਾਰਨ ਨਹੀਂ ਲੱਭਿਆ ਵੀ ਵਿਵਾਦ ਹੁੰਦਾ?
I am Doctor Nilesh Sharma, house surgeon.
ਠੀਕ ਹੈ ਸਰ, ਤੁਹਾਡੇ ਇਸ ਵੇਲੇ ਐਮਰਜੈਂਸੀ ਵਿੱਚ ਕੇਸ ਆਇਆ ਕਿ ਲੜਕੀ ਦੀ ਨਾਬਾਲਗ ਆ, ਕੁੱਟਮਾਰ ਹੋਈ ਆ, ਉਹਦੇ ਬਾਰੇ ਕੀ ਮੈਡੀਕਲ ਰਿਪੋਰਟ ਆ?
ਹਾਂਜੀ, ਕੁੜੀ ਦੀ ਉਮਰ 17 ਸਾਲ ਹੈਗੀ ਆ।
ਠੀਕ ਹੈ।
ਕੁੜੀ ਆਈ ਸੀ, ਕੁਝ ਘੰਟੇ ਕੁ ਪਹਿਲਾਂ ਆਈ ਸੀ।
ਠੀਕ ਹੈ ਜੀ।
ਤੇ ਵੈਸੇ ਅਸੀਂ ਮੈਡੀਕਲੀ ਚੈੱਕ ਕੀਤੀ, ਫਿਟ ਹੈਗੀ ਵੈਸੇ ਤਾਂ।
ਠੀਕ ਹੈ ਜੀ।
ਕਹਿੰਦੀ ਦਰਦਾਂ ਦੀ ਆ, ਫਿਰ ਆਪਾਂ ਪੇਨ ਕਿਲਰਸ ਵਗੈਰਾ ਲਗਾ ਦਿੱਤੇ।
ਠੀਕ ਹੈ।
ਐਗਜ਼ਾਮੀਨੇਸ਼ਨ ਕੀਤੀ ਤੇ ਮੈਮ ਨੇ ਆ ਕੇ ਐਗਜ਼ਾਮੀਨੇਸ਼ਨ ਕੀਤੀ ਕਹਿੰਦੇ ਸੀ ਪਰਚਾ ਕਟਾਉਣਾ ਹੈਗਾ, ਫਿਰ ਉਹਦੇ ਅਕੋਰਡਿੰਗ ਅਸੀਂ ਕੀਤੀ ਐਗਜ਼ਾਮੀਨੇਸ਼ਨ, ਕੋਈ ਇੰਜਰੀ ਵਗੈਰਾ ਤਾਂ ਦਿਖੀ ਨਹੀਂ ਐਸ ਸੱਚ।
ਠੀਕ ਹੈ ਜੀ।
ਪਰ ਅਲੈਜਡ ਹੈਗਾ ਕਿ ਪਰਸੋਂ ਹੋਇਆ ਰਾਤੀ ਫਿਰ।
ਬੱਚੇ ਦੇ ਮਾਪੇ ਦਾ ਕਹਿਣਾ ਕਿ ਕਾਫੀ ਕੁੱਟਿਆ ਉਹਦੇ ਸਿਰ ਤੇ, ਜਾਣੀ ਕਿ ਚਮੜੀ ਤੋਂ ਵਾਲ ਖਿੱਚੇ ਗਏ, ਮੁੰਦਰਾ
ਬਾਲ ਦਾ ਕਹਿੰਦੇ ਪਏ ਹੈਗੇ ਆ, ਪਰ ਐਸ ਸੱਚ ਕੋਈ ਵੂੰਡ ਦਾ ਨਿਸ਼ਾਨ ਨਹੀਂ ਹੈਗਾ। ਫਾਈਲ ਬਣਵਾਈ, ਫਾਈਲ ਤੇ ਮੈਮ ਨੇ ਲਿਖਤਾ ਹੈਗਾ ਸ਼ਾਇਦ।
ਡਾਕਟਰ ਸਾਹਿਬ, ਇਹਦੇ ਵਿੱਚ ਕੋਈ ਐਕਸਰੇ ਵਗੈਰਾ ਦੀ ਜ਼ਰੂਰਤ ਹੈਗੀ ਹੈ?
ਹੱਲੇ ਤਾਂ ਕੋਈ ਲੋੜ ਨਹੀਂ ਹੈਗੀ ਇੱਦਾਂ, ਕਿਉਂਕਿ ਪੇਸ਼ੈਂਟ ਨੂੰ ਕੁਝ ਇੱਦਾਂ ਦੇ ਸਿੰਪਟਮ ਨਹੀਂ ਹੈਗੇ ਕਿ ਆਪਾਂ ਉਹਦਾ ਸਕੈਨ ਕਰਾਈਏ ਮੈਡੀਕਲੀ।
ਸਰ, ਨਾਬਾਲਿਗ ਲੜਕੀ ਹੈ, ਕੋਈ ਮਿਸ ਹੈਪਨਿੰਗ ਹੋਰ ਤਾਂ ਨਹੀਂ ਕੋਈ ਇਦਾਂ ਦੀ ਗੱਲ?
ਇੱਦਾਂ ਦੀ ਕੋਈ ਤਾਂ ਨਹੀਂ ਰਿਪੋਰਟਡ ਤਾਂ ਨਹੀਂ ਹੈ ਹੱਲੇ, ਕੋਈ ਆਬਜ਼ਰਵਡ ਵੀ ਨਹੀਂ ਹੈਗੀ, ਆਬਜ਼ਰਵੇਸ਼ਨ ਵੀ ਇੱਦਾਂ ਦੀ।
ਯਾਨੀ ਕਿ ਸੱਟਾਂ ਗੁੱਝੀਆਂ ਲੱਗੀਆਂ ਕਹਿ ਸਕਦੇ ਹਾਂ।
ਨਹੀਂ, ਇੱਦਾਂ ਕਹਿ ਨਹੀਂ ਸਕਦੇ।
ਜੀ।
ਗੁੱਝੀਆਂ ਸੱਟਾਂ ਦੇਖੋ ਸਰ, ਸੋਜ ਪਈ।
ਸਵੈਲਿੰਗ ਆ, ਹੁਣ ਜੇ ਚੋਟ ਲੱਗਦੀ ਹੈ ਸਵੈਲਿੰਗ ਤਾਂ ਥੋੜੀ ਜਿਹੀ ਰਹਿੰਦੀ ਹੈ, ਠੀਕ ਹੈ ਨਾ? ਕੋਈ ਹੱਥ ਵੱਜੇ ਮੇਰਾ, ਹਲੇ ਤਾਂ ਇੱਦਾਂ ਦਾ ਹੀ ਲੱਗਦਾ ਵਾ ਬਸ।